ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸਾਹਿਲ। ਤੇ ਜਿਸ ਪੰਜਾਬੀ ਫਨਕਾਰ ਦੀ ਹੁਣ ਮੈਂ ਗੱਲ ਕਰਨ ਜਾ ਰਿਹਾ, ਉਸ ਪੰਜਾਬੀ ਫਨਕਾਰ ਦੀ ਰੋਰ ਬਾਲੀਵੁੱਡ ਵਿੱਚ ਹੀ ਨਹੀਂ ਬਾਲੀਵੁੱਡ ਦੇ ਵਿੱਚ ਵੀ ਖੂਬ ਸੁਣਾਈ ਦਿੰਦੀ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ diljit dosanjh ਦੀ। Diljit dosanjh ਦੀ ਹਾਲ ਹੀ ਦੇ ਵਿੱਚ ਬਰਮਿੰਘਮ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ diljit dosanjh ਨੇ ਗਾਣਾ ਗਾਇਆ ਸੀ jimmy choo choo. ਜੀ ਹਾਂ, ਇਹ ਗਾਣਾ ਲਿਖਿਆ ਸੀ ਵੀਤ ਬਲਜੀਤ ਨੇ ਤੇ ਇਹੀ ਗਾਣਾ diljit dosanjh ਨੇ ਫੇਰ ਇੱਕ ਵਾਰੀ M T V ਦੇ ਸ਼ੋਅ ਅਨਪਲੱਗਡ ਦੇ ਵਿੱਚ ਗਾਇਆ, ਜਿਸ ਨੂੰ ਗਾਣ ਤੋਂ ਪਹਿਲਾਂ diljit dosanjh ਨੇ ਇੱਕ ਛੋਟੀ ਜਿਹੀ ਕਹਾਣੀ ਬਿਆਨ ਕੀਤੀ ਹੈ। ਇਸ ਕਹਾਣੀ ਦੇ ਪਿੱਛੇ ਵੀ ਇੱਕ ਰਾਜ਼ ਹੈ। ਇਹ ਰਾਜ਼ diljit dosanjh ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਪੋਸਟ ਨੂੰ ਸ਼ੇਅਰ ਕਰਕੇ ਦੱਸਿਆ। ਆਓ ਜਾਣੀਏ ਉਹ ਰਾਜ਼ ਕੀ ਹੈ। Surprise hashtag Jimmy Choo Choo at the rate Veet Baljit. ਵੀਰਾ ਕਹਿੰਦਾ ਹੁੰਦਾ ਸੀ ਕਿ ਵੀਰੇ ਆਪਾਂ ਨੂੰ ਗਾਣੇ ਤੋਂ ਪਹਿਲਾਂ ਕਹਾਣੀ ਸੁਣਾਣੀ ਪਿਆ ਕਰਨੀ ਆ। ਉਹੀ ਗੱਲ ਹੋ ਗਈ। ਨਿੱਕੀ ਜਿਹੀ ਸਟੋਰੀ ਕਿ ਗਾਣਾ ਕੀ ਕਹਿੰਦਾ, ਲਵ you ਵੀਤ ਵੀਰੇ। ਪੀ ਐਸ गाने का सारांश ये है, अब आप समझने की कोशिश करें। At the rate M T V India hashtag M T V unplugged at the rate Jagjit B ਭਾਜੀ at the rate Sunny mister official. ਦੱਸ ਦਈਏ ਤੁਹਾਨੂੰ ਕਿ diljit dosanjh ਨੇ ਇਹ ਗਾਣਾ jimmy choo choo ਬਰਮਿੰਘਮ ਦੇ ਇੱਕ ਲਾਈਵ ਸ਼ੋਅ ਦੇ ਵਿੱਚ ਪਰਫਾਰਮ ਕੀਤਾ ਸੀ, ਪਰ ਕਿਸੇ ਕਾਰਨ ਦੇ ਕਰਕੇ diljit dosanjh ਇਸ ਗਾਣੇ ਨੂੰ ਰਿਕਾਰਡ ਨਹੀਂ ਕਰ ਪਾਏ ਸਨ। ਪਰ ਹੁਣ ਜਦ diljit dosanjh ਨੂੰ M T V Unplugged ਦੇ ਵਿੱਚ ਗਾਣ ਦਾ ਮੌਕਾ ਮਿਲਿਆ ਤਾਂ diljit dosanjh ਨੇ ਇਸ ਮੌਕੇ ਨੂੰ ਜਾਣ ਨਹੀਂ ਦਿੱਤਾ। ਪਰ ਤੁਹਾਨੂੰ ਇਹ ਗਾਣਾ ਕਿਹੋ ਜਿਹਾ ਲੱਗਿਆ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ, ਤੇ ਨਵੇਂ ਤੇ ਲੇਟੈਸਟ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ।